ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਇਸ ਕਲਰ ਦੀ ਇੱਕ ਰੱਖੜੀ ਬਣਾਉਣ ਜਾ ਰਹੇ ਹਾਂ। ਇਸ ਰੰਗ 'ਚ ਆਪਾਂ ਰੱਖੜੀ ਬਣਾਵਾਂਗੇ, ਪਰ ਬਣਾਵਾਂਗੇ you pin ਤੇ। You pin ਤੇ ਆਪਾਂ ਰੱਖੜੀ ਅੱਜ ਇੱਕ ਬਣਾਉਣ ਜਾ ਰਹੇ ਹਾਂ। You pin ਤੇ ਰੱਖੜੀ ਬਣੂਗੀ ਤਾਂ ਨੈਚੁਰਲੀ ਸਾਰਿਆਂ ਤੋਂ ਅਲੱਗ ਹੋਊਗੀ, ਕਿਉਂਕਿ ਤੁਹਾਨੂੰ ਮੈਂ ਸਿਲਾਈਆਂ ਨਾਲ ਦੋ ਰੱਖੜੀਆਂ ਦੱਸ ਚੁੱਕੀ ਹਾਂ ਤੇ ਫਿਰ ਆਪਾਂ ਇੱਕ ਕਰੋਸ਼ੀ ਵਾਲੇ ਵੀ ਦੇਖ ਦੇਖ ਚੁੱਕੇ ਹਾਂ ਤੇ ਅੱਜ ਆਪਾਂ ਬਣਾਵਾਂਗੇ you pin ਤੇ। wool ਮੈਂ ਇਹ ਵਾਲੀ ਲਈ, ਤੁਸੀਂ ਕੋਈ ਵੀ ਲੈ ਸਕਦੇ ਹੋ, ਪਲਾਈ ਵਾਲੀ wool ਹੈ, ਆਰਾਮ ਨਾਲ ਇਹ ਅਵੇਲੇਬਲ ਹੈ ਤੇ ਤੁਸੀਂ ਕੋਈ ਵੀ wool ਲੈ ਸਕਦੇ ਹੋ। ਬਿਲਕੁਲ ਥੋੜੀ ਜਿਹੀ wool ਚਾਹੀਦੀ ਹੈ, ਤੁਹਾਡੇ ਘਰ 'ਚ ਕੋਈ ਵੀ ਛੋਟਾ ਮੋਟਾ ਗੋਲਾ ਪਿਆ, ਤੁਸੀਂ ਉਹ ਲੈ ਕੇ ਇਹਨੂੰ ਬਣਾ ਸਕਦੇ ਹੋ। ਤਾਂ ਫਿਰ ਹੁਣ ਆ ਗਈ you pin ਦੀ ਗੱਲ। You pin ਹੁੰਦਾ ਵੀ ਕਈਆਂ ਵਾਰ ਨਹੀਂ ਹੁੰਦਾ, ਤਾਂ ਫਿਰ you pin ਵੀ ਆਪਾਂ ਅੱਜ ਆਪ ਹੀ ਬਣਾਵਾਂਗੇ ਇੱਕ ਤਾਰ ਤੋਂ। ਮੈਂ ਇੱਕ ਤਾਰ ਲੈ ਲਈ ਜਿਹੜੀ ਕਿ ਆਰਾਮ ਨਾਲ ਹਰ ਇੱਕ ਦੇ ਘਰ 'ਚ ਅਵੇਲੇਬਲ ਹੁੰਦੀ ਹੈ, ਅਗਰ ਨਹੀਂ ਹੁੰਦੀ ਤਾਂ ਹਾਰਡਵੇਅਰ ਸ਼ਾਪ ਤੋਂ ਆਰਾਮ ਨਾਲ ਮਿਲ ਜਾਂਦੀ ਹੈ। ਲੈਂਟਰ ਵਾਲੀ ਤਾਰ ਵੀ ਇਹਨੂੰ ਕਹਿੰਦੇ। ਹੁਣ ਆਹ ਦੇਖੋ, ਇਹ ਇੰਨੀ ਕੁ ਮੋਟੀ ਹੈ ਤੇ ਆਪਾਂ ਇਸ ਤੋਂ ਅੱਜ ਛੋਟਾ ਜਿਹਾ ਇੱਕ you pin ਬਣਾ ਲਵਾਂਗੇ ਜਿਹਦੇ ਤੱਕ ਅਸੀਂ ਰੱਖੜੀ ਬਣਾਣੀ, ਕਿਉਂਕਿ ਰੱਖੜੀ ਬਣਾਉਣ ਲਈ ਅਸੀਂ ਬੜਾ you pin ਨਹੀਂ ਚਾਹੀਦਾ, ਬਿਲਕੁਲ ਛੋਟਾ you pin ਚਾਹੀਦਾ। ਤਾਂ ਫਿਰ ਉਹਦੇ ਲਈ ਦੇਖੋ ਕੀ ਕਰਨਾ, ਸਿਰਫ ਤਾਰ ਨੂੰ ਮੋੜ ਕੇ ਅੱਧਾ ਅਸੀਂ you shape ਦੇ ਦੇਣੀ ਆ, ਸਾਡਾ ਬਣ ਜਾਣਾ ਇੱਕ you pin. ਆ ਲਓ ਜੀ, ਕਿਉਂਕਿ ਮੈਂ ਇਹਦਾ ਸਾਈਜ਼ ਮੈਨੂੰ ਛੋਟਾ ਚਾਹੀਦਾ ਤਾਂ ਮੈਨੂੰ ਹੋਰ ਥੋੜਾ ਛੋਟਾ ਕਰ ਲੈਣੀ ਆ। ਆ ਦੇਖੋ, ਜਿੰਨਾ ਤੁਹਾਨੂੰ ਸਾਈਜ਼ ਚਾਹੀਦਾ ਤੁਸੀਂ ਇੱਥੋਂ ਇੱਥੋਂ ਕਰ ਲੈਣਾ। ਦੇਖੋ, ਕੁਝ ਵੀ ਨਹੀਂ ਕੀਤਾ ਅਸੀਂ, ਨੀਚੋਂ ਇੱਦਾਂ ਇਹਨੂੰ ਫੋਲਡ ਕਰਕੇ ਯੂ ਬਣਾ ਲਿਆ ਇੱਕ। ਲਓ, ਅਗਰ ਤੁਸੀਂ ਹੋਰ ਸਾਈਜ਼ ਛੋਟਾ ਕਰਨਾ ਚਾਹੁੰਦੇ ਹੋ ਤਾਂ ਅਸੀਂ ਇੱਥੇ ਦਬਾਵਾਂਗੇ ਤਾਂ ਦੇਖੋ ਹੋਰ ਸਾਈਜ਼ ਛੋਟਾ ਹੋ ਜਾਊਗਾ। ਜਿੰਨਾ ਵੀ ਤੁਸੀਂ ਸਾਈਜ਼ ਛੋਟਾ ਕਰਨਾ ਚਾਹੋ, ਆਪਣੇ ਹਿਸਾਬ ਨਾਲ ਇਹਦਾ ਐਡਜਸਟ ਕਰ ਸਕਦੇ ਹੋ। ਤੇ ਇਹਨੂੰ ਆਪਾਂ ਇੱਥੋਂ ਥੋੜਾ ਜਿਹਾ ਸਿੱਧਾ ਕਰ ਲੈਂਦੇ ਆ। ਆ ਦੇਖੋ, ਮੈਨੂੰ ਇੰਨਾ ਕੁ ਚੌੜਾ you pin ਚਾਹੀਦਾ ਸੀ, ਮੈਂ ਇੰਨਾ ਕੁ ਬਣਾ ਲਿਆ। ਦੇਖੋ, ਸਾਈਜ਼ ਤਕਰੀਬਨ ਸੇਮ ਹੀ ਦੇਖੋ ਬਣ ਗਿਆ। ਬਸ ਜਿੰਨਾ ਸਾਈਜ਼ ਨੀਚੋਂ ਹੈ ਉਨਾ ਹੀ ਉੱਪਰੋਂ ਹੋਣਾ ਚਾਹੀਦਾ। ਅਗਰ ਥੋੜਾ ਬਹੁਤਾ ਘੱਟ ਵੱਧ ਵੀ ਹੋ ਗਿਆ ਤਾਂ ਇੰਨਾ ਕੋਈ ਫਰਕ ਨਹੀਂ ਪੈਂਦਾ, ਪਰ ਤਕਰੀਬਨ ਤਕਰੀਬਨ ਇਹ ਸੇਮ ਹੀ ਹੈ। ਤਾਂ ਹੁਣ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਰੱਖੜੀ ਬਣਾਉਣੀ। ਤੁਹਾਨੂੰ ਦੱਸਿਆ ਤੁਸੀਂ ਕੋਈ ਵੀ wool ਲੈ ਸਕਦੇ ਹੋ ਤੇ ਮੈਂ ਹੁਣ ਲਈ ਹੈ wool ਇਹ ਵਾਲੀ। ਤੇ ਇਹ ਦੇਖੋ, ਪਹਿਲਾਂ ਸਟਾਰਟਿੰਗ ਲਈ ਆਪਾਂ ਇੱਥੇ ਇੱਕ ਨੋਡ ਲਗਾ ਲਵਾਂਗੇ। ਇੱਦਾਂ ਨੋਡ ਲਗਾ ਕੇ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ। ਕਰੋਸ਼ੀਆ ਤੁਸੀਂ ਕੋਈ ਵੀ ਨੰਬਰ ਦਾ ਲੈ ਸਕਦੇ ਹੋ, ਕੋਈ ਫਰਕ ਨਹੀਂ ਪੈਣਾ ਇਹਦੇ ਨਾਲ। ਦੇਖੋ, ਪਹਿਲਾਂ ਅਸੀਂ ਇੱਕ ਕਰੋਸ਼ੀਏ ਨੂੰ ਬਸ ਸਿਰਫ ਸਿੰਪਲ ਇਨਸਰਟ ਕੀਤਾ, ਇੱਥੋਂ ਲਵਾਂਗੇ। ਆ ਦੇਖੋ, ਇੱਕ ਤਾਂ ਸਭ ਤੋਂ ਉੱਪਰ ਵਾਲਾ ਅਸੀਂ ਧਾਗੇ ਨੂੰ ਲਵਾਂਗੇ, ਇੱਦਾਂ ਕਰਕੇ ਪਾਵਾਂਗੇ ਤੇ ਪਹਿਲਾਂ ਅਸੀਂ ਦੋ ਚੋਂ, ਆ ਦੇਖੋ, ਦੋ ਚੋਂ ਕੱਢਿਆ ਤੇ ਫਿਰ ਅਸੀਂ ਇਹ ਤਿੰਨਾਂ ਚੋਂ ਕੱਢ ਦੇਵਾਂਗੇ। ਦੋ ਚੋਂ ਪਹਿਲਾਂ ਕੱਢਿਆ, ਫਿਰ ਅਸੀਂ ਦੋ ਚੋਂ ਕੱਢ ਦੇਣਾ। ਬਸ ਇੱਦਾਂ ਹੀ ਅਸੀਂ ਇਹਨੂੰ ਬਣਾਈ ਜਾਣਾ। ਦੇਖੋ, ਫਿਰ ਅਸੀਂ ਇੱਧਰ ਕਰੋਸ਼ੀਏ ਨੂੰ ਲਿਆਵਾਂਗੇ, ਇੱਦਾਂ ਅਸੀਂ ਆ ਗਏ, ਫਿਰ ਆ ਜਾਣਾ ਸੀ ਇੱਥੇ ਸੈਂਟਰ 'ਚ। ਸੈਂਟਰ 'ਚ ਆ ਕੇ ਦੇਖੋ, ਫਿਰ ਅਸੀਂ, ਮੈਂ ਤੁਹਾਨੂੰ ਇੱਥੋਂ ਦਿਖਾਉਂਦੀ ਹਾਂ ਥੋੜ੍ਹੇ, ਇਹ ਦੇਖੋ, ਇੱਥੇ ਆ ਗਏ। ਇੱਥੇ ਆ ਕੇ ਫਿਰ ਅਸੀਂ ਉੱਪਰ ਵਾਲਾ, ਸਭ ਤੋਂ ਉੱਪਰ ਵਾਲਾ ਧਾਗਾ, ਇਹ ਆ ਦੇਖੋ, ਇਹ ਉੱਪਰ ਵਾਲਾ, ਸਭ ਤੋਂ ਉੱਪਰ ਵਾਲੇ ਨੂੰ ਲਵਾਂਗੇ। ਇਹ ਦੇਖੋ, ਇੱਦਾਂ ਲੈਣ ਤੋਂ ਬਾਅਦ ਫਿਰ ਇੱਕ ਵਾਰੀ ਆ ਦੇਖੋ ਇੱਥੋਂ ਲਿਆ, ਆਹ ਦੇਖੋ, ਇੱਕ ਵਾਰੀ ਇਹਦਾ ਬਲ ਲੈ ਲਵਾਂਗੇ ਜਿਹੜਾ ਧਾਗਾ ਸਾਡਾ ਆਇਆ, ਤੇ ਦੂਜਾ ਅਸੀਂ ਇਹਦੇ ਵਿੱਚੋਂ ਕੱਢ ਕੇ ਇੱਦਾਂ ਲੈ ਲਵਾਂਗੇ। ਹੁਣ ਸਾਡੇ ਇਹਦੇ ਉੱਪਰ 3 ਕਰੋਚਟ ਹੋ ਗਿਆ। ਦੇਖੋ ਤਿੰਨ ਹੈ, ਤਿੰਨਾਂ ਚੋਂ ਅਸੀਂ ਪਹਿਲਾਂ ਇੱਕ ਵਾਰੀ ਇਹਨੂੰ ਲੈ ਕੇ 2 ਨੂੰ ਕਰ ਦੇਵਾਂਗੇ, ਫਿਰ ਇੱਕ ਵਾਰੀ ਲੈ ਕੇ ਅਸੀਂ 2 ਦਾ 1 ਕਰ ਦੇਵਾਂਗੇ। ਫਿਰ ਅਸੀਂ ਆਹ ਦੇਖੋ ਇੱਥੇ ਰੱਖਾਂਗੇ ਕਰੋਸ਼ੀਏ ਨੂੰ, ਇਹਨੂੰ ਫਿਰ ਇੱਦਾਂ ਹੀ ਮੋੜ ਕੇ ਇੱਥੇ ਨੂੰ ਲਿਆਵਾਂਗੇ। ਹੁਣ ਅਸੀਂ ਇੱਧਰ ਵਾਲੀ ਧਾਗਾ ਲੈ ਲਵਾਂਗੇ, ਇਹ ਆਹ ਵਾਲਾ, ਆਹ ਦੇਖੋ ਇੱਧਰ ਵਾਲਾ ਧਾਗਾ ਲੈ ਕੇ ਫਿਰ ਅਸੀਂ ਆਹ ਦੇਖੋ, ਪਹਿਲਾਂ ਹਮੇਸ਼ਾ ਤੁਹਾਨੂੰ ਦੱਸਿਆ ਵੀ ਇੱਕ ਵਾਰੀ ਇਹਦਾ ਬਲ ਲੈਣਾ। ਬਲ ਲੈਣ ਤੋਂ ਬਾਅਦ ਜਿਹੜੀ ਪਹਿਲੀ ਵਾਲੀ ਸਾਡੀ ਹੋਊਗੀ ਉੱਪਰ ਵਾਲੀ, ਸਭ ਤੋਂ ਉੱਨ ਦਾ ਸਭ ਤੋਂ ਉੱਪਰਲਾ ਬਲ ਆਉਂਦਾ, ਉਹਦੇ ਵਿੱਚੋਂ ਇੱਦਾਂ ਅਸੀਂ ਇਹਨੂੰ ਕੱਢ ਕੇ ਇਹਦੇ ਉੱਪਰ ਸਾਡੇ 3 ਆ ਜਾਣੇ ਆ। ਅਸੀਂ ਫਿਰ 2 ਤੇ ਫਿਰ ਅਸੀਂ ਬਾਅਦ ਚੋਂ 2 ਚੋਂ 1, ਇੱਦਾਂ ਇੱਦਾਂ ਹੀ ਅਸੀਂ ਇਹਨੂੰ ਬਣਾਉਂਦੇ ਚਲੇ ਜਾਣਾ, ਠੀਕ ਹੈ। ਫਿਰ ਅਸੀਂ ਦੇਖੋ ਇੱਕ ਵਾਰੀ ਇੱਦਾਂ ਮੋੜ ਲਿਆਉਣਾ, ਮੋੜ ਕੇ ਲਿਆ ਕੇ ਫਿਰ ਅਸੀਂ ਇੱਧਰਲੀ ਸਾਈਡ 'ਤੇ ਆ ਜਾਣਾ। ਆ ਕੇ ਫਿਰ ਅਸੀਂ ਆ ਦੇਖੋ ਇਹਨੂੰ ਲਵਾਂਗੇ, ਪਹਿਲਾਂ ਇੱਕ ਇੱਥੋਂ ਬਲ ਪਾਵਾਂਗੇ, ਉੱਨ ਨੂੰ ਲਵਾਂਗੇ, ਫਿਰ ਇੱਥੋਂ ਕੱਢਾਂਗੇ, ਇੱਦਾਂ ਲੈ ਕੇ ਫਿਰ ਅਸੀਂ ਇਹ 'ਚੋਂ ਆਹ 3 ਆ ਗਏ ਸਾਡੇ। ਪਹਿਲਾਂ ਅਸੀਂ 2 ਚੋਂ ਕੱਢ ਕੇ 2 ਦਾ 1, ਫਿਰ ਅਸੀਂ ਜਿਹੜੇ ਅਗਲੇ 2 ਰਹਿ ਗਏ ਉਸ ਚੋਂ ਇੱਕ ਵਾਰੀ ਕੱਢ ਲਵਾਂਗੇ। ਦੇਖੋ ਇੱਦਾਂ ਹੀ ਕਰਦੇ ਹੋਏ ਦੇਖੋ ਸਾਡੇ 1 2 3 ਬਲ ਹੋ ਗਏ। ਇੱਦਾਂ ਹੀ ਅਸੀਂ ਪੂਰੇ ਇਹ 22 ਬਲ ਪਾ ਲੈਣੇ ਆ। 1 2 3 ਹੋ ਗਏ ਨਾ, ਇੱਦਾਂ ਹੀ ਅਸੀਂ ਪੂਰੀ 22 ਲਾਈਨਾਂ ਪਾ ਲੈਣੀ ਆ। ਤੇ 22 ਲਾਈਨਾਂ ਪਾ ਕੇ ਫਿਰ ਆਪਾਂ ਫੇਰ ਮਿਲਦੇ ਹਾਂ। ਆ ਦੇਖੋ ਆਪਾਂ ਪੂਰੇ ਇੱਥੇ 20 ਰਾਊਂਡ ਕੰਪਲੀਟ, 22 ਰਾਊਂਡ ਕੰਪਲੀਟ ਕਰ ਲਏ। ਇਹ ਸਾਰੇ ਜੇ ਤੁਸੀਂ ਕਾਊਂਟ ਕਰੋਗੇ ਤਾਂ 22 ਰਾਊਂਡ ਆ। 22 ਰਾਊਂਡ ਕੰਪਲੀਟ ਕਰਨ ਤੋਂ ਬਾਅਦ ਦੇਖੋ ਸਾਡਾ ਧਾਗਾ ਇੱਥੇ ਆ ਗਿਆ ਤੇ ਹੁਣ ਅਸੀਂ ਇਹਨੂੰ ਇੱਥੇ ਹੀ ਬੰਦ ਕਰ ਦੇਣਾ। ਆਹ ਦੇਖੋ ਇਹਨੂੰ ਥੋੜਾ ਬੜਾ ਕਰਾਂਗੇ, ਬੜਾ ਕਰਕੇ ਪੂਰਾ ਗੋਲਾ ਇਸ ਚੋਂ ਕੱਢ ਕੇ ਇਹਨੂੰ ਇੱਥੇ ਬਾਈਂਡ ਅਪ ਕਰ ਦਾਂਗੇ। ਇਹ ਵਾਲਾ ਧਾਗਾ ਅਸੀਂ ਇੱਥੇ ਬਾਈਂਡ ਅਪ ਕਰਤਾ, ਹੁਣ ਇੱਥੋਂ ਖੁੱਲੂਗਾ ਨਹੀਂ। ਹੁਣ ਆ ਗਏ ਸਾਡੇ ਇੱਧਰਲੀ ਸਾਈਡ, ਦੋਨਾਂ ਸਾਈਡਾਂ ਤੇ 22 22 ਰਾਊਂਡ ਅਸੀਂ ਪਾਏ। ਅਗਰ ਤੁਸੀਂ ਇਸ ਤੋਂ ਛੋਟੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਰਾਊਂਡ ਘੱਟ ਵੀ ਕਰ ਸਕਦੇ ਹੋ। ਹੁਣ ਇਸ ਤੋਂ ਬਾਅਦ ਕੀ ਕਰਨਾ, ਅਸੀਂ ਇਹਨਾਂ ਰਾਊਂਡਾਂ ਨੂੰ ਅਗਰ ਇੱਦਾਂ ਹੀ ਉਤਾਰ ਲਵਾਂਗੇ ਤਾਂ ਸਾਡੇ ਉਲਝ ਜਾਣੇ ਆ। ਇਹਦੇ ਲਈ ਅਸੀਂ ਕੀ ਕਰਾਂਗੇ, ਇੱਕ ਧਾਗਾ ਲਵਾਂਗੇ ਤੇ ਇਹਦੇ ਵਿੱਚ ਸਾਰਿਆਂ ਨੂੰ ਅਸੀਂ ਧਾਗੇ 'ਚ ਇੱਕ 'ਚ ਪਾ ਲਵਾਂਗੇ। ਆਹ ਦੇਖੋ, ਆਹ ਦੇਖੋ ਇੱਕ ਧਾਗਾ ਲੈ ਕੇ ਆਪਾਂ ਸਾਰੇ ਦੇ ਸਾਰੇ ਇਸ 'ਚ ਦੇਖੋ ਅਸੀਂ ਉਹ ਕਰ ਲਏ ਹੋਏ ਆ, ਬਲਕਿ ਇਸ 'ਚੋਂ ਇੱਕ ਵਾਰੀ ਧਾਗਾ ਸਿਰਫ ਕੱਢ ਲਿਆ ਸੀ, ਹੋਰ ਕੁਝ ਵੀ ਨਹੀਂ ਕਰ ਲਿਆ। ਤੇ ਇਹ ਧਾਗੇ ਨੂੰ ਅਸੀਂ ਤੋੜ ਕੇ ਇੱਥੇ ਇੱਕ ਨੋਡ ਲਗਾ ਲਾਂਗੇ ਤਾਂ ਕਿ ਸਾਡੇ ਉਲਝਣ ਨਾ, ਇਹ ਸਿਰਫ ਇਹ ਹੈ ਵੀ ਉਲਝਣ ਨੂੰ ਰੋਕਣ ਲਈ, ਹੋਰ ਇਹਨੂੰ ਅਸੀਂ ਕੁਝ ਵੀ ਨਹੀਂ ਇਹਦਾ ਹੈਗਾ। ਆਹ ਲਓ, ਤਾਂ ਕਿ ਸਾਡੇ ਇਹ ਸਾਰੇ ਬਾਅਦ ਚੋਂ ਸਾਨੂੰ ਇਹਨੂੰ ਅਲੱਗ-ਅਲੱਗ ਕਰਨ ਦੀ ਲੋੜ ਨਾ ਪਵੇ। ਹੁਣ ਦੂਜੇ ਪਾਸੇ ਵਾਲੇ ਵੀ ਇੱਦਾਂ ਹੀ ਅਸੀਂ ਇੱਕ ਤਾਰ 'ਚ ਇਹਨੂੰ ਫਿਰ ਇਹਨੂੰ ਵੀ ਪਾ ਲਵਾਂਗੇ।
ਦੂਜੇ ਵੀ ਇੱਦਾਂ ਹੀ ਪਾ ਲੈਣੇ ਜਿੱਦਾਂ ਮੈਂ ਉਹ ਪਾਏ ਆ। ਬੜਾ ਹੀ ਸਿੰਪਲ ਹੈ। ਤੁਸੀਂ ਚਾਹੋ ਤਾਂ ਸੂਈ ਦੇ ਨਾਲ ਇਹਦੇ ਵਿੱਚੋਂ ਸਾਰੇ ਚੋਂ ਧਾਗੇ ਨੂੰ ਇੱਦਾਂ ਕੱਢ ਲਓ, ਤਾਂ ਚਾਹੋ ਤੁਸੀਂ ਇੱਦਾਂ ਹੀ ਧਾਗਾ ਇਹਦੇ ਵਿੱਚ ਇੱਦਾਂ ਕਰੋਗੇ ਤਾਂ ਵੀ ਇਹਨੇ ਆਰਾਮ ਨਾਲ ਇੱਦਾਂ ਪੈ ਜਾਣਾ। ਇੱਦਾਂ ਕਰਕੇ ਧਾਗਾ ਅਸੀਂ ਸਾਰੇ ਇਹਦੇ ਵਿੱਚ ਪਾ ਲੈਣਾ। ਸੌਖਾ ਤਰੀਕਾ ਇਹਨੂੰ ਉਲਝਣ ਤੋਂ ਬਚਾਉਣ ਲਈ, ਆਹ ਦੇਖੋ ਇੱਦਾਂ ਸਾਰੇ ਚ ਕਰੋਸ਼ੀਆ ਲਿਆ, ਇੱਥੇ ਇਹਨੂੰ ਆਹ ਦੇਖੋ ਪਕੜਿਆ ਧਾਗੇ ਨੂੰ, ਇੱਦਾਂ ਪਕੜ ਕੇ ਇਹਦੇ ਵਿੱਚੋਂ ਕੱਢਤਾ। ਆ ਲਓ, ਵਿੱਚੋਂ ਨਿਕਲ ਗਿਆ ਦੇਖੋ, ਤੇ ਆ ਸਾਡਾ ਧਾਗਾ ਇੱਥੋਂ ਆ ਗਿਆ। ਤੇ ਇੱਕ ਹੋਰ ਤਰੀਕਾ ਵੀ ਇਹ ਵੀ ਅਸੀਂ ਧਾਗੇ ਨੂੰ ਨਾਲ ਨਾਲ ਵੀ ਇਹਦੇ ਰੱਖ ਸਕਦੇ ਆ। ਚਲੋ ਆਪਾਂ ਉਹ ਫਿਰ ਕਿਸੇ ਵੀਡੀਓ 'ਚ ਸਿੱਖਾਂਗੇ। ਬਸ ਇੱਦਾਂ ਕੀਤਾ ਕਰਕੇ ਇਹਨੂੰ ਵੀ ਹਲਕੀ ਜਿਹੀ ਨੋੜ ਲਗਾ ਕੇ ਬੰਨ੍ਹ ਕੇ ਰੱਖ ਲੈਂਦੇ ਆ। ਆ ਲਓ, ਹੁਣ ਅਸੀਂ ਇਹਨੂੰ ਇਹ 'ਚੋਂ ਕੱਢ ਦੇਵਾਂਗੇ। ਹੁਣ ਇਹਦਾ ਫਾਇਦਾ ਇਹ ਹੋਇਆ ਵੀ ਕੱਢਣ ਤੋਂ ਬਾਅਦ ਦੇਖੋ ਸਾਡੇ ਧਾਗੇ ਉਲਝਣਗੇ ਨਹੀਂ, ਇੱਦਾਂ ਹੀ ਰਹਿਣਗੇ। ਆ ਦੇਖੋ ਜਿੱਦਾਂ ਬਣਾਇਆ ਹੋਇਆ। ਹੁਣ ਦੇਖੋ ਰੱਖੜੀ ਬਣਾਉਣ ਲਈ ਅਸੀਂ ਕੀ ਕਰਾਂਗੇ, ਜਿਹੜੀ ਇੱਕ ਸਾਈਡ ਆ ਸਾਡੀ, ਇਹਨੂੰ ਅਸੀਂ ਆ ਦੇਖੋ ਇੱਕ ਸਾਈਡ ਨੂੰ ਇੱਦਾਂ ਖਿੱਚ, ਆ ਜਿਹੜਾ ਅਸੀਂ ਧਾਗਾ ਪਾਇਆ ਇੱਥੇ ਡਬਲ ਧਾਗਾ ਅਸੀਂ ਹੋਰ ਪਾ ਕੇ ਇਹਨੂੰ ਇੱਦਾਂ ਖਿੱਚ ਲੈਣਾ। ਇਹਨੂੰ ਖਿੱਚ ਕੇ ਇੱਦਾਂ ਇੱਥੇ ਅਸੀਂ ਗੋਲ ਬਣਾ ਲੈਣਾ। ਕਿੱਦਾਂ ਉਹ ਦੇਖਦੇ ਆਪਾਂ। ਇਹ ਵਾਲਾ ਧਾਗੇ ਨੂੰ ਅਸੀਂ ਖਿੱਚ ਲਵਾਂਗੇ। ਇਹ ਦੇਖੋ ਖਿੱਚਣ ਦੇ ਨਾਲ ਇਹ ਗੋਲ ਬਣ ਗਿਆ ਤੇ ਇਹ ਵਾਲਾ ਅਸੀਂ ਇੱਦਾਂ ਇੱਥੇ ਇਹਨੂੰ ਇਹਦੇ ਨਾਲ ਇੱਦਾਂ ਜੋੜਾਂਗੇ, ਕਿਉਂਕਿ ਇੱਧਰ ਅਸੀਂ ਹਜੇ ਫਿਲਹਾਲ ਪਾਇਆ ਹੋਇਆ ਧਾਗਾ, ਇਸ ਕਰਕੇ ਥੋੜਾ ਇਕੱਠਾ ਹੋ ਰਿਹਾ। ਠੀਕ ਹੈ, ਪਹਿਲਾਂ ਅਸੀਂ ਇਹ ਵਾਲਾ ਕੰਮ ਕਰ ਲੈਂਦੇ ਹਾਂ। ਇੱਥੋਂ ਇਹਨੂੰ ਆ ਦੇਖੋ ਜਿਹੜਾ ਇਹ ਵਾਲਾ ਧਾਗਾ ਪਾਇਆ ਸੀ ਅਸੀਂ ਵਿੱਚ, ਆ ਦੇਖੋ ਇਹਦੀ ਜਗ੍ਹਾ ਆਪਾਂ ਇੱਕ ਡਬਲ ਧਾਗਾ ਪਾ ਕੇ ਇਹਨੂੰ ਇੱਥੇ ਬਸ ਇਹਨੂੰ ਇਕੱਠਾ ਕਰਕੇ ਇੱਥੇ ਪੂਰੇ ਜ਼ੋਰ ਦੇ ਨਾਲ ਇੱਥੇ ਇਕੱਠਾ ਕਰਕੇ ਅਸੀਂ ਇੱਥੇ ਇੱਕ ਨੋੜ ਬੰਨ੍ਹ ਦੇਣੀ ਆ, ਕੁਛ ਵੀ ਨਹੀਂ ਕਰਨਾ। ਦੇਖੋ ਇੱਦਾਂ ਇਕੱਠਾ ਕੀਤਾ ਸਾਰਾ ਸਾਰਾ ਇਕੱਠਾ ਕਰਕੇ ਅਸੀਂ ਇੱਥੇ ਇੱਕ ਗੱਠ ਬੰਨ੍ਹ ਦਿੰਦੇ ਹਾਂ। ਗੱਠ ਬੰਨ੍ਹ ਕੇ ਫਿਰ ਇਹਦੇ ਸੂਈ ਦੇ ਨਾਲ ਇਹਦੇ ਵਿੱਚੋਂ ਇੱਕ ਦੋ ਵਾਰੀ ਅਸੀਂ ਕੱਢਦੇ ਹਾਂ। ਆ ਦੇਖੋ ਸੂਈ 'ਚੋਂ ਇੱਕ ਵਾਰੀ ਫਿਰ ਅਸੀਂ ਸੂਈ ਨਾਲ ਇਹਦੇ ਵਿੱਚੋਂ ਇੱਕ ਵਾਰੀ ਸਾਰਾ ਧਾਗਾ ਫੇਰ ਕੱਢ ਲਿਆ। ਇਹੀ ਮੈਂ ਧਾਗਾ ਇਹ ਤਾਂ ਲੈ ਰਹੀ ਹਾਂ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਮੈਂ ਅਲੱਗ ਧਾਗਾ ਯੂਜ਼ ਕਰਕੇ ਇਹ ਤੁਹਾਨੂੰ ਦਿਖਾਉਣ ਲਈ ਅਲੱਗ ਧਾਗਾ ਯੂਜ਼ ਕਰਨਾ, ਤੁਸੀਂ ਸੇਮ ਯੂਜ਼ ਕਰ ਸਕਦੇ ਹੋ। ਆ ਦੇਖੋ ਇਹਦੇ ਨਾਲ ਹੁਣ ਸਾਡਾ ਦੇਖੋ ਇਹ ਪੂਰਾ ਤਾਂ ਰਾਊਂਡ ਬਣ ਗਿਆ। ਹੁਣ ਇੱਥੇ ਅਸੀਂ ਕੋਈ ਮੋਤੀ ਜਾਂ ਕੁਝ ਵੀ ਲਗਾਵਾਂਗੇ, ਪਰ ਆਪਾਂ ਬਾਅਦ ਚੋਂ, ਹੁਣ ਪਹਿਲਾਂ ਅਸੀਂ ਇਹਨੂੰ ਫਾਈਨਲ ਲੁੱਕ ਦੇ ਲਈਏ। ਇਸ ਤੋਂ ਬਾਅਦ ਹੁਣ ਅਸੀਂ ਕੀ ਕਰਨਾ, ਜਿਹੜਾ ਸਾਡਾ ਦੂਜੇ ਵਾਲਾ ਧਾਗਾ ਆ ਸਾਡਾ ਧਾਗਾ ਹੋ ਗਿਆ, ਇਹਨੂੰ ਅਸੀਂ ਇੱਥੇ ਹੀ ਫਿਲਹਾਲ ਛੱਡ ਦਿੰਨੇ ਆ। ਠੀਕ ਹੈ ਜੀ, ਇਹਨੂੰ ਬਾਅਦ ਚੋਂ ਅਸੀਂ ਕੱਟ ਆਫ ਕਰਾਂਗੇ। ਹੁਣ ਆ ਗਿਆ ਸਾਡਾ ਦੂਜਾ, ਆ ਦੇਖੋ ਇਹ ਵਾਲੇ ਧਾਗੇ ਨੂੰ ਹੁਣ ਆ ਦੇਖੋ, ਹੁਣ ਤੁਸੀਂ ਚਾਹੋ ਤਾਂ ਇਹਨੂੰ ਅਸੀਂ ਪੂਰਾ ਇੱਥੋਂ ਕੱਟ ਕਰਕੇ, ਇੱਥੋਂ ਅਸੀਂ ਇਹਨੂੰ ਪੂਰਾ ਕੱਟ ਕਰ ਦੇਵਾਂਗੇ। ਆਹ ਵਾਲੇ ਜਿਹੜੇ ਹੈਗੇ ਇਹਨਾਂ ਨੂੰ ਕੱਟ ਕਰ ਦੇਵਾਂਗੇ ਕੈਂਚੀ ਦੇ ਨਾਲ, ਇੱਦਾਂ ਵਿੱਚੋਂ ਵਿੱਚੋਂ ਇੱਦਾਂ, ਠੀਕ ਹੈ। ਫਿਰ ਵੀ ਇਹਦੀ ਲੁੱਕ ਅਲੱਗ ਆਊਗੀ। ਜਾਂ ਤੁਸੀਂ ਚਾਹੋ ਤਾਂ ਇੱਥੋਂ ਇਹਨੂੰ ਆਪਾਂ ਇੱਕ ਦੂਜੇ ਦੇ ਵਿੱਚੋਂ ਇੱਦਾਂ ਕੱਢ ਕੇ ਵੀ ਬਣਾ ਸਕਦੇ ਹਾਂ। ਮੀਨਸ ਕਿ ਦੋ ਤਰੀਕੇ, ਤੁਸੀਂ ਦੋ ਚੋਂ ਜਿਹੜਾ ਮਰਜ਼ੀ ਤਰੀਕਾ ਯੂਜ਼ ਕਰ ਸਕਦੇ ਹੋ। ਆ ਦੇਖੋ ਇੱਦਾਂ। ਅਗਰ ਤਾਂ ਤੁਸੀਂ ਬੱਚਿਆਂ ਲਈ ਬਣਾਉਣਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਇਹਨੂੰ ਕੱਟ ਕਰ ਦਿਓ। ਅਗਰ ਤੁਸੀਂ ਇਹਦਾ ਛੋਟਾ ਇਹਨੂੰ ਬਣਾਉਣਾ ਚਾਹੁੰਦੇ ਹੋ ਤਾਂ ਅਸੀਂ ਇੱਦਾਂ ਦਾ ਕਰਕੇ ਇੱਕ ਇੱਕ ਇਹਦੇ ਵਿੱਚੋਂ ਇੱਦਾਂ ਕੱਢ ਲੈਣਾ। ਆ ਦੇਖੋ, ਇੱਕ ਇੱਕ ਅਸੀਂ ਇਹਦੇ ਵਿੱਚੋਂ ਇੱਦਾਂ ਕੱਢਦੇ ਜਾਵਾਂਗੇ। ਅਸੀਂ ਸਿਰਫ ਇੱਕ ਇੱਕ ਲੈ ਰਹੇ ਹਾਂ। ਦੇਖੋ, ਇੱਕ ਲਿਆ, ਦੂਜੇ ਚੋਂ ਇਹਨੂੰ ਕੱਢਤਾ, ਫਿਰ ਅਸੀਂ ਅਗਲਾ ਲਿਆ, ਇਹ ਚੋਂ ਇਹਨੂੰ ਕੱਢਤਾ, ਫਿਰ ਅਸੀਂ ਅਗਲਾ ਲਵਾਂਗੇ, ਇਹ ਚੋਂ ਕੱਢ ਦੇਵਾਂਗੇ, ਫਿਰ ਇਸ ਤੋਂ ਅਗਲਾ ਲਵਾਂਗੇ, ਇਹ ਚੋਂ ਕੱਢ ਦੇਵਾਂਗੇ, ਇਹ ਤੋਂ ਅਗਲਾ ਲਵਾਂਗੇ, ਇਹਨੂੰ ਫਿਰ ਇਹ ਚੋਂ ਕੱਢ ਦੇਵਾਂਗੇ। ਹੁਣ ਅਸੀਂ ਫਿਰ ਇਸ ਤੋਂ ਅਗਲਾ ਲੈ ਲਿਆ, ਇਹਨੂੰ ਇਹ ਚੋਂ ਇੱਦਾਂ ਕੱਢਤਾ। ਇੱਦਾਂ ਕਰਦੇ ਹੋਏ ਇਹ ਪੂਰਾ ਹੀ ਅਸੀਂ ਰਾਊਂਡ ਕੰਪਲੀਟ ਕਰ ਲੈਂਦੇ ਹਾਂ। ਇੱਦਾਂ ਕਰਦੇ ਹੋਏ ਪੂਰਾ ਰਾਊਂਡ ਅਸੀਂ ਕੰਪਲੀਟ ਕਰ ਲੈਣਾ। ਇਹ ਬਣ ਗਈ ਸਾਡੀ ਰੱਖੜੀ ਦੀ ਫਾਈਨਲ ਲੁੱਕ। ਆਹ ਦੇਖੋ, ਇਹ ਵਾਲਾ ਜਿਹੜਾ ਅਸੀਂ ਇਹਨੂੰ ਬਾਈਂਡ ਅਪ ਕਰ ਦਾਂਗੇ ਧਾਗੇ ਨੂੰ, ਤੇ ਤੁਸੀਂ ਚਾਹੋ ਤਾਂ ਇੱਥੇ ਇੱਕ ਕੋਈ ਮੋਤੀ ਵੀ ਲਗਾ ਸਕਦੇ ਹੋ। ਹੁਣ ਅਸੀਂ ਬੁਣਨੀ ਹੈ ਇਹਦੇ ਲਈ ਇੱਕ ਚੇਨ। ਇੱਥੇ ਅਸੀਂ ਨੀਚੇ ਚੇਨ ਬੁਣ ਕੇ ਇੱਕ ਲਗਾਵਾਂਗੇ, ਤਾਂ ਹੀ ਇਹ ਧਾਗਾ ਰੱਖਿਆ ਹੋਇਆ ਚੇਨ ਬੁਣ ਕੇ ਲਗਾਉਣ ਦੇ ਲਈ। ਤੇ ਇੱਕ ਇੱਥੇ ਅਸੀਂ ਲਗਾਵਾਂਗੇ ਕੋਈ ਬੀਡਸ ਲਗਾ ਲਓ, ਮੋਤੀ ਲਗਾ ਲਓ, ਅਗਰ ਚਾਹੋ ਤਾਂ ਤੁਸੀਂ ਇਹਨੂੰ ਇੱਦਾਂ ਵੀ ਯੂਜ਼ ਕਰ ਸਕਦੇ ਹੋ। ਆਹ ਦੇਖੋ, ਆਪਾਂ ਇੱਕ ਚੇਨ ਬਣਾ ਲਈ। ਹੁਣ ਚੇਨ ਬਣਾ ਕੇ ਅਸੀਂ ਇਹਦੇ ਨਾਲ ਅਟੈਚ ਕਰ ਲੈਣੀ ਹੈ ਇੱਦਾਂ, ਠੀਕ ਹੈ ਜੀ। ਤੇ ਹੁਣ ਇਹਦੇ ਉੱਪਰ ਇੱਕ ਆਪਾਂ ਮੋਤੀ ਲਗਾ ਲਵਾਂਗੇ ਤੇ ਇਹਦੀ ਲੁੱਕ ਦੇਖਦੇ ਹਾਂ ਫੇਰ ਕਿੱਦਾਂ ਦੀ ਆਉਂਦੀ ਹੈ। ਮੈਂ ਸੈਂਟਰ 'ਚ ਦੇਖੋ ਸਟੋਨ ਲਗਾ ਲਿਆ। ਆਹ ਦੇਖੋ, ਹੈ ਨਾ, ਦੇਖੋ ਕਿੰਨੀ ਪਿਆਰੀ ਬਣ ਗਈ। ਸਟੋਨ ਲਗਾ ਲਓ ਤੁਸੀਂ ਇੱਥੇ, ਮੋਤੀ ਵੀ ਲਗਾ ਸਕਦੇ ਹੋ, ਅਗਰ ਨਾ ਵੀ ਲਗਾਓ ਤਾਂ ਵੀ ਚੱਲੇਗਾ। ਦੇਖੋ ਦੇਖੋ ਕਿੰਨੀ ਪਿਆਰੀ ਰੱਖੜੀ ਦੀ ਲੁੱਕ ਆਈ ਹੈ, ਤੇ ਇੱਦਾਂ ਦੀ ਰੱਖੜੀ ਤਾਂ ਤੁਹਾਨੂੰ ਬਾਜ਼ਾਰ 'ਚ ਵੀ ਨਹੀਂ ਕਿਤੇ ਮਿਲੂਗੀ। ਆ ਦੇਖੋ, ਆਪਾਂ ਇਹ ਚੇਨ ਜਿਹੜੀ ਬਣਾਈ ਹੈ ਇਹ ਬੰਨਣ ਲਈ ਬਣਾਈ ਹੈ, ਤੁਸੀਂ ਇਹਨੂੰ ਘੱਟ ਵੱਧ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਆ ਦੇਖੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੇਰੀ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਦੇ ਨਾਲ। ਪਲੀਜ਼ ਪਲੀਜ਼ ਕਮੈਂਟ ਕਰਕੇ ਦੱਸਿਓ ਇਹ ਵਾਲੀ ਰੱਖੜੀ ਤੁਹਾਨੂੰ ਕਿੱਦਾਂ ਦੀ ਲੱਗੀ।